ਹੋਰ ਭਰਾ ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ ਪ੍ਰੀਤ ਬੁਰਜਰੀ ਵਾਲਾ ਤੇ ਆਪਾਂ ਸਿੱਧੂ ਭਰਾ ਕੋਲੇ ਬੈਠੇ ਆਂਗੇ ਤੇ ਮੈਂ ਇਹਨੂੰ ਵੀ ਬੰਦੇ ਨੂੰ ਤੁਸੀਂ ਜਾਣਦੇ ਹੋਵੋਗੇ, ਆਪਣੇ ਪਿੰਡ ਬੁਰਜਰੀ ਤੋਂ ਨੇਗੇ ਤੇ ਤੁਹਾਨੂੰ ਦੀ ਸਾਰੀ ਗੱਲਬਾਤ ਕਰਵਾਉਣੇ ਆ। ਹਾਂਜੀ ਸਿੱਧੂ ਜੀ, ਕਿਵੇਂ ਹੋ?
ਹਾਂ ਜੀ ਵੀਰ ਜੀ।
ਠੀਕ ਠਾਕ ਹੋ ਜੀ?
ਠੀਕ ਠਾਕ ਜੀ।
ਵਧੀਆ, ਤੰਦਰੁਸਤ ਹੈ।
ਹਾਂ, ਆਪਣੇ ਕੋਲ ਇੱਕ ਬਾਬੇ ਨੇ ਥੋੜਾ ਜਿਹਾ ਜੀ ਗੁਰ ਦਿੱਤਾ ਹੈਗਾ।
ਅੱਛਾ ਜੀ।
ਪਥਰੀਆਂ ਹੋਣ, ਸ਼ੂਗਰ ਹੋਵੇ, ਉਹ ਦਵਾਈ ਆਪਾਂ ਬਣਾ ਦਿਆਂਗੇ।
ਅੱਛਾ, ਸ਼ੂਗਰ ਵਾਲੀ ਦਵਾਈ।
ਹਾਂ, ਸ਼ੂਗਰ ਵਾਲੀ ਦਵਾਈ।
ਅੱਛਾ, ਆਪ ਬਣਾਉਣੇ ਤੁਸੀਂ?
ਆਪ, ਹਾਂ।
ਹੱਥੀਂ ਤਿਆਰ ਕਰਦੇ ਹੋ?
ਹੱਥੀਂ ਤਿਆਰ।
ਅੱਛਾ, ਠੀਕ ਹੈ।
ਉਸ ਤੋਂ ਬਾਅਦ ਚ ਦੂਜਾ ਨੰਬਰ ਇਹ ਹੈ, ਕੋਈ ਕੌਡੀ ਹੈ, ਧਰਨਾ ਹੈ, ਚੁੱਕਾ ਹੈ, ਆਪਾਂ ਕੁਛ ਨਹੀਂ ਕਰ ਸਕਦੇ, ਪਰ ਉਹਦਾ ਬੋਲ ਨੇਗੇ।
ਅੱਛਾ, ਬੋਲ।
ਉਹ ਬਸ ਹੱਥ ਧਰ ਕੇ ਇੱਕ ਗੱਲਾ ਥੌਲਾ ਕਰਨਾ ਹੈ।
ਅੱਛਾ, ਠੀਕ ਹੈ।
ਆਪਾਂ ਕੁਛ ਨਹੀਂ ਹੋਰ ਕਰਨਾ।
ਅੱਛਾ, ਠੀਕ ਹੈ।
ਹਾਂ, ਬਸ ਕੁਛ ਲੈਣ ਦੇਣਾ ਨਹੀਂ ਗਾ, 10 ਕੁ ਰੁਪਈਆਂ ਦੀ ਵੀ ਚੀਜ਼ ਕੋਈ ਲਿਆ ਕੇ ਵੰਡਣੀ ਹੈ।
ਹਾਂ, ਉਹਦੀ ਕੋਈ ਆਪਦੀ ਸਰਦਾ ਨਾ ਕੋਈ ਚੀਜ਼ ਲਿਆਏ।
ਸਰਦਾ ਨਾ ਕੁਛ ਹੀ ਲਿਆ ਹੋਵੇ, ਜੋ ਮਰਜ਼ੀ।
ਠੀਕ ਹੈ।
ਉਹ ਕੁਛ ਵੀ ਆ ਬੰਦੇ ਨੂੰ ਕਿਸੇ ਤਰ੍ਹਾਂ ਦਾ ਹੋਵੇਗਾ,
ਜਿਵੇਂ ਕਿਸੇ ਨੂੰ ਕੋਈ ਧਰਨਾ, ਜੇ ਕਿਸੇ ਵੀਰ ਭਾਈ ਦਾ ਜਾਂ ਕੋਈ ਭੈਣ ਦਾ ਨਾ ਕੋਈ ਦਾ ਢਿੱਡ ਦੁਖਦਾ।
ਹਾਂ, ਜਾਂ ਕੁਛ ਵੀ ਹੈ।
ਜਾਂ ਕੋਈ ਹਾਂ, ਕੋਈ ਦਿੱਕਤ ਹੋਵੇ।
ਕੋਈ ਵੀ ਦਿੱਕਤ, ਕਿਸੇ ਤਰ੍ਹਾਂ ਦੀ ਵੀ ਦਿੱਕਤ ਹੈਗੀ।
ਅੱਛਾ।
ਉਹਦਾ ਮਤਲਬ ਬਾਬਿਆਂ ਦੇ ਬੋਲ।
ਅੱਛਾ, ਕੋਈ ਸਿਰ ਤੇ, ਜਿਵੇਂ ਸਿਰ ਦੁਖਦਾ ਹੁੰਦਾ।
ਹਾਂ, ਜਿਵੇਂ ਅੱਧਾ ਸਿਰ ਦੁਖਦਾ ਜਾਂ ਹੋਰ ਹੈ।
ਅੱਛਾ।
ਹੈਂ, ਅੱਧਾ ਸਿਰ ਦੁਖਦਾ, ਉਹਦਾ ਵੀ ਥੋੜਾ ਆਪਾਂ, ਕੋਈ ਐਸੀ ਗੱਲ ਨਹੀਂ।
ਅੱਛਾ।
ਹਾਂ।
ਹੋਰ ਵੀ ਬੰਦੇ ਪਵਾ ਕੇ ਗਏ ਨੇ?
ਬਹੁਤ ਵਾਧੂ।
ਅੱਛਾ।
ਅੱਜ ਤੋਂ ਪਹਿਲਾਂ ਵੀ 150 ਬੰਦਾ ਪਵਾ ਕੇ ਲੈ ਗਿਆ।
ਅੱਛਾ।
ਇਹ ਤਾਂ ਆਪਣੇ ਮੈਨੂੰ, ਮੈਂ ਬਾਹਰ ਹੀ ਗੁਰਦੁਆਰੇ 'ਚ ਹੀ ਬੜਾ ਰਿਹਾ ਹੈਗਾ, ਆਪਣੇ ਪਿੰਡ 'ਚ ਕਿਸੇ ਨੂੰ ਪਤਾ ਨਹੀਂ ਸੀਗਾ।
ਅੱਛਾ।
ਉੱਥੋਂ ਹੁਣ ਹੌਲੀ ਹੌਲੀ ਜਿਵੇਂ ਪਤਾ ਲੱਗੀ ਜਾਂਦਾ ਹੈ, ਤਾਂ ਅਗਲੀ ਦੁਨੀਆ ਆਈ ਜਾਂਦੀ ਹੈ।
ਆਪਣੇ ਪਿੰਡ 'ਚ ਘੱਟ ਪਤਾ ਹੈ ਨਾ।
ਹਾਂ, ਪਿੰਡ 'ਚ ਘੱਟ ਪਤਾ ਹੈ।
ਅੱਛਾ। ਹਾਂ। ਬਾਹਰ ਹਜੇ ਵੱਧ, ਬਾਹਰ ਪਹਿਲੇ ਸ਼ੁਰੂ ਤੋਂ ਹੀ ਸਿੱਧੂ ਨਾਲ ਪਹਿਲਾਂ ਵੀ ਸਹਿਯੋਗ ਵੀ ਬੰਦਾ ਬਾਹਰ ਲੈਣਾ ਵੱਧ ਰਿਹਾ ਹੈਗਾ, ਵੀ ਪਿੰਡ 'ਚ ਇਹ ਘੱਟ ਵੀ ਉਹ ਕਰਦਾ ਸੀਗਾ।
ਹਾਂ।
ਜਿਵੇਂ ਕੋਈ ਹੁਣ ਪਿੰਡ 'ਚ ਉਹਨੂੰ ਬਾਈ ਨੂੰ ਬੁਲਾ ਲੈਂਦਾ ਤਾਂ ਇਹ ਬੋਲ ਪੈਂਦਾ ਸੀਗਾ, ਜਿਹੜਾ ਹੁਣ ਬੰਦਾ ਵਿੱਚ ਨਹੀਂ ਬੁਲਾਉਂਦੇ ਹਨਾ, ਉਹਨਾਂ ਦੀ ਚੱਲ ਅਗਲੇ ਦੀ ਮਰਜ਼ੀ ਹੁੰਦੀ।
ਆਪਾਂ ਧਰਮ ਸਥਾਨ ਤੇ ਬੜਾ ਰਹੇ ਹੈਗੇ, ਗੁਰਦੁਆਰਿਆਂ 'ਚ ਜਾਂ ਕੋਈ ਮੰਦਰ ਮਸੀਤਾਂ 'ਚ, ਜਾਂ ਆਪਦੀਆਂ ਚਾਬੀਆਂ ਚੱਕਣੀਆਂ ਤਾਂ ਇੰਜਣ ਦਾ ਕੰਮ ਜਾਣਦੇ ਸੀ, ਇੰਜਣਾਂ ਤੇ ਵੜ ਜਾਂਦੇ ਸੀ।
ਹਾਂ। ਅੱਛਾ।
ਹੋਰ ਤਾਂ ਧਿਆਨ ਹੀ ਨਹੀਂ ਕਰਿਆ ਆਪਾਂ ਵੀ ਥਾਈਆਂ 'ਚ ਬਹਿ ਗਏ ਜਾਂ ਕਿਸੇ ਮੁੰਡੇ ਖੁੰਡਿਆਂ 'ਚ ਬਹਿ ਗਏ।
ਠੀਕ। ਤੇ ਹੋਰ ਕੋਈ ਗੱਲਬਾਤ ਕਹਿਣੀ ਚਾਹੁੰਦੇ ਹੋ?
ਨਾ, ਬਸ ਹੋਰ ਕੋਈ ਗੱਲਬਾਤ ਨਹੀਂ ਵੀਰ ਜੀ। ਆਪਾਂ ਨੂੰ ਕੋਈ ਵੀ ਐਸੀ ਕਿਸੇ ਬੰਦੇ ਨੂੰ ਕੋਈ ਨੌਲੇਜ ਹੋਵੇ, ਕਿਸੇ ਗੱਲ ਦੀ ਵੀ ਉਹ ਹੋਵੇ, ਦੁੱਖ ਤਕਲੀਫ ਹੋਵੇ, ਕੋਈ ਕੁਛ ਨਹੀਂ, ਬਸ ਕਰਨਾ ਲੈਣਾ ਦੇਣਾ, ਕੱਲਾ ਥੌਲਾ ਕਰਨਾ।
ਅੱਛਾ, ਥੌਲਾ ਕਰਨਾ।
ਹਾਂ, ਉਹ ਵੀ ਬਸ ਇੱਕ ਬੋਲ ਨੇ ਉਹਨਾਂ ਦੇ, ਬਾਬਿਆਂ ਦੇ ਬੋਲਾਂ ਤੋਂ ਦੁਨੀਆ ਨੂੰ ਫਾਇਦਾ ਹੋਣ ਲੱਗ ਗਿਆ ਤਾਂ ਉਹ ਦੁਨੀਆ ਆਉਣ ਲੱਗ ਗਈ।
ਹਾਂ, ਹਾਂ।
ਹਾਂ।
ਇਹ ਤਾਂ ਗੱਲ ਠੀਕ ਹੈ।
ਤੇ ਹਰੀਕਾ ਥੌਲਾ
ਖਾਸ, ਖਾਸ, ਹਾਂ। ਪਿੰਡ ਖਾਸ ਹਰੀਕਾ ਬੁਰਜ ਹੈ, ਕੋਈ ਐਸੀ ਗੱਲ ਨਹੀਂ ਜੀ।
ਪਿੰਡ ਬੁਰਜ ਹਰੀ ਹੈ, ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ।
ਫੋਨ ਨੰਬਰ ਤਾਂ ਨਹੀਂ ਤੁਹਾਡੇ ਕੋਲ ਚੱਲਦਾ ਕੋਈ? ਕੋਈ ਫੋਨ ਕਰਕੇ ਆਵੇ।
ਕੋਈ ਨਹੀਂ ਚੱਲਦਾ, ਐਕਸੀਡੈਂਟ ਹੋ ਗਿਆ ਤੇ ਉਦੋਂ ਡਿੱਗ ਗਏ ਸਾਵਾ।
ਅੱਛਾ, ਠੀਕ ਹੈ।
ਉਦੋਂ ਕੋਈ ਨਹੀਂ, ਫੇਰ ਪਾ ਦੇ ਆਪਾਂ ਨੰਬਰ ਦੇ ਵਿੱਚ।
ਬਾਕੀ ਤੁਸੀਂ ਉਰੇ ਹੀ ਬੈਠੇ ਹੁੰਦੇ ਹੋ, ਕਦੋਂ ਮਰਜ਼ੀ ਆ ਸਕਦਾ।
ਹਾਂ, ਬਾਕੀ ਮੈਂ ਤਾਂ ਉਰੇ ਹੀ ਹੁੰਦਾ। ਕਦੋਂ ਮਰਜ਼ੀ ਆ ਸਕਦਾ, ਘਰੇ ਹੀ ਬਸ, ਵੱਧ ਤੋਂ ਵੱਧ ਬਾਹਰ ਗਏ। ਹਾਂ। ਚੰਗਾ ਵੀਰ ਜੀ।
ਵੀਡੀਓ ਬਾਈ ਸ਼ੇਅਰ ਕਰ ਦਿਓ ਤੇ ਹਰ ਤੱਕ ਪਹੁੰਚਣੀ ਚਾਹੀਦੀ ਆ। ਤੇ ਕੁੱਲ ਬਸ ਆਪਦੀ ਖਰਚਾ ਆਉਣ ਜਾਣ ਦਾ। ਕੋਈ ਹੁਣ ਪਿੰਡ ਬਾਹਰੋਂ ਬੰਦੇ ਇਹਦੇ ਕੋਲੇ, ਸਿੱਧੂ ਕੋਲੇ ਬਥੇਰੇ ਆਉਂਦੇ ਸੀਗੇ। ਤੇ ਹੁਣ ਪਿੰਡ 'ਚ ਆਏ ਮਾੜਾ ਮੋਟਾ ਊਂ ਸਾਰੇ ਪਤਾ ਲੱਗ ਗਿਆ ਨਾ ਵੀ ਪਿੰਡ 'ਚ ਜਿਵੇਂ ਕੋਈ ਆ ਕੇ ਵੀ ਜਿਵੇਂ ਕੋਈ ਬਾਹਲੀ ਵੱਡੀ ਦਿੱਕਤ ਹੁੰਦੀ ਹੈ ਨਾ, ਵੀ ਆ ਕੇ ਸਿੱਧੂ ਨੂੰ ਮਿਲ ਸਕਦੇ ਹੋ ਤੁਸੀਂ। ਤੇ ਵੀਡੀਓ ਬਾਈ ਸ਼ੇਅਰ ਕਰ ਦਿਓ। ਮੈਂ ਆਪਦਾ ਸਕਰੀਨ ਤੇ ਨੰਬਰ ਦਊਂਗਾ, 8559048490। ਇਹ ਨੰਬਰ ਤੇ ਮੇਰੇ ਨਾਲ ਬਈ ਸੰਪਰਕ ਕਰ ਸਕਦਾ ਗਾ। ਤੇ ਇਹ ਫੋਨ ਨੰਬਰ ਤੇ ਮੇਰੇ ਨਾਲ ਗੱਲਬਾਤ ਕਰ ਲੈ। ਸਾਰੀ ਗੱਲਬਾਤ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਦੇਤੀ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।